ਤੁਸੀਂ ਦੇਖ ਰਹੇ ਹੋ ਪੰਜਾਬ today news channel, page PDX Samana. Channel ਨੂੰ ਕਰਿਓ ਸਬਸਕ੍ਰਾਈਬ, ਪੇਜ ਨੂੰ ਕਰਿਓ ਫੋਲੋ। ਹਾਂ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਪੰਜਾਬ ਟੂਡੇ ਨਿਊਜ਼ ਚੈਨਲ। ਜਿਹੜੀ ਫਿਲਮ ਦਾ ਆਪਾਂ ਵਾਰ-ਵਾਰ ਜ਼ਿਕਰ ਕਰ ਰਹੇ ਹਾਂ, ਉਹ ਫਿਲਮ ਆ ਚਮਾਰ ਸਾਹਿਬ 2, ਜਿਹਦੇ ਕਰਕੇ ਤੁਹਾਨੂੰ ਤਕਰੀਬਨ ਪਤਾ ਹੀ ਆ, ਦੇਸਾਂ ਵਿਦੇਸਾਂ ਦੇ ਵਿੱਚ ਇਸ ਫਿਲਮ ਨੇ ਪੜਥੱਲੀ ਮਚਾ ਦਿੱਤੀ ਆ ਆਉਣ ਤੋਂ ਪਹਿਲਾਂ ਹੀ, ਕਿਉਂਕਿ ਇਹ ਫਿਲਮ ਇੱਕ ਕ੍ਰਾਂਤੀ ਲੈ ਕੇ ਆ ਰਹੀ ਆ। ਇਸ ਫਿਲਮ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਕੁਝ ਸੰਵਿਧਾਨ ਬਾਰੇ ਦੱਸਿਆ ਜਾਵੇਗਾ। ਬਾਬਾ ਸਾਹਿਬ ਜੀ ਦੀਆਂ ਉਹ ਜਿੰਨੀਆਂ ਵੀ ਉਹਨਾਂ ਨੇ ਦੇਸ਼ ਲਈ, ਲੋਕਾਂ ਲਈ, ਦਬੇ ਕੁਚਲੇ ਲੋਕਾਂ ਲਈ ਆਵਾਜ਼ ਬੁਲੰਦ ਕੀਤੀ ਆ, ਉਹ ਇਹਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਦਿਖਾਈ ਜਾਵੇਗੀ। ਕਿਉਂਕਿ ਤੁਹਾਨੂੰ ਦੱਸ ਦਈਏ, ਬਾਬਾ ਸਾਹਿਬ ਜੋ ਅੱਗੇ ਢੱਡਰੀਆਂ ਵਾਲੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਵੀ ਗੱਲਬਾਤ ਕਰਦੇ ਆ, ਬਾਬਾ ਸਾਹਿਬ ਜੀ ਬਾਰੇ ਦੱਸਦੇ ਆ ਉਹ, ਤੇ ਉਹ ਵੀ ਕਲਿੱਪ ਤੁਹਾਨੂੰ ਸੁਣਾਉਂਦੇ ਆ, ਕਿਉਂਕਿ ਇੱਕ ਜਾਗਣ ਦਾ ਸਮਾਂ ਜਿਹੜਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹੜੇ ਗੁਰਮੇਲ ਮਹਿਲ ਸਾਹਿਬ ਨੇ ਇੱਕ ਐਂ ਸਮਝ ਲਓ ਬਾਬਾ ਸਾਹਿਬ ਜੀ ਦੇ ਰਸਤੇ ਤੇ ਚੱਲੇ ਹੋਏ ਤੇ ਉਹ ਲੋਕਾਂ ਨੂੰ ਜਗਾ ਰਹੇ ਨੇ। ਕੋਈ ਨਾ ਕੋਈ ਜਰੀਆ ਇਨਸਾਨ ਬਣਦਾ। ਜਿਨ੍ਹਾਂ ਨੇ ਫਿਲਮ ਬਣਾਈ ਆ, ਉਹ ਵੀ ਸਭ ਜਾਗੇ ਹੋਏ ਨੇ, ਤਾਂ ਕਰਕੇ ਲੋਕਾਂ ਨੂੰ ਜਗਾ ਰਹੇ ਨੇ। ਜੋ ਸੁਪਨਾ ਬਾਬਾ ਸਾਹਿਬ ਦਾ ਸੀ, ਉਹ ਲੈ ਕੇ ਆ ਰਹੇ ਨੇ। ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਤੇ ਜਿਵੇਂ ਉਹਨਾਂ ਦੀਆਂ ਸਿੱਖਿਆ ਸੀ, ਉਹਨਾਂ ਨੂੰ ਅਪਣਾ ਕੇ ਅੱਗੇ ਵਧਣ ਦਾ ਸਾਡਾ ਇੱਕ ਬਿਲਕੁਲ ਸੁਪਨਾ ਹੋਣਾ ਚਾਹੀਦਾ। ਸੋ ਅਗਲੀ ਜਿਹੜੀ ਮੈਂ ਤੁਹਾਨੂੰ ਵੀਡੀਓ ਸੁਣਾ ਰਿਹਾ, ਉਹ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਆ। ਤੇ ਜਿਵੇਂ ਮੰਨ ਲਓ ਸਮਝਾਉਂਦੇ ਨੇ ਭਾਈ ਰਣਜੀਤ ਸਿੰਘ, ਬਾਬਾ ਸਾਹਿਬ ਬਾਰੇ ਦੱਸਦੇ ਆ, ਉਹ ਤੁਸੀਂ ਸੁਣੋ ਵੀ ਕੀ ਕਹਿੰਦੇ ਆ।
ਅਵੇਅਰ ਰਹੋ, ਜਾਗੇ ਰਹੋ ਤੇ ਹੋਰਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰੋ। ਡਾਕਟਰ ਭੀਮ ਰਾਓ ਅੰਬੇਦਕਰ ਨੂੰ ਪੁੱਛਿਆ, ਉਹਨਾਂ ਦਾ ਜਨਮ ਦਿਨ ਵੀ ਸੀ, ਉਹਨਾਂ ਨੂੰ ਪੁੱਛਿਆ ਕਿ ਇੱਕ ਜਗ੍ਹਾ ਜਿਨਾਹ ਪਾਕਿਸਤਾਨ ਦੇ ਜਦੋਂ ਉਹ ਆਜ਼ਾਦ ਹੋਇਆ ਉਹਨਾਂ ਨੇ ਕਰਾਇਆ, ਦੂਸਰੇ ਪਾਸੇ ਮਹਾਤਮਾ ਗਾਂਧੀ ਇਧਰਲੇ ਪਾਸੇ ਸੀ ਤੇ ਇੱਕ ਮੀਟਿੰਗ ਵਿੱਚ ਇਕੱਠੇ ਹੋਏ। ਥੱਕ ਗਏ ਜ਼ਿਆਦਾ ਤੇ ਸੌਂ ਗਏ। ਮਹਾਤਮਾ ਗਾਂਧੀ ਨੂੰ ਵੀ ਥੋਡੀ ਨੀਂਦ ਆ ਗਈ, ਜਿਨਾਹ ਵੀ ਸੌਂ ਗਏ ਤੇ ਅੰਬੇਦਕਰ ਜਾਗਦੇ ਨੇ। ਉਹਨਾਂ ਨੇ ਪੁੱਛਿਆ ਵੀ ਅੰਬੇਦਕਰ ਜੀ, ਤੁਸੀਂ ਕਿਉਂ ਨਹੀਂ ਸੌਂਦੇ? ਕਹਿੰਦੇ, ਮੇਰੇ ਲੋਕ ਸੁੱਤੇ ਪਏ ਨੇ, ਮੈਨੂੰ ਤਾਂ ਜਾਗਣਾ ਪੈਂਦਾ। ਮੈਨੂੰ ਤੇ ਰਾਤਾਂ ਨੂੰ ਵੀ ਨੀਂਦ ਨਹੀਂ ਆਉਂਦੀ ਕਿਉਂਕਿ ਮੇਰੇ ਵਾਲੇ ਸੁੱਤੇ ਪਏ ਆ। ਮੈਂ ਜਗਾਉਣਾ ਉਹਨਾਂ ਨੂੰ, ਮੈਂ ਰੌਲਾ ਪਾ ਰਿਹਾ ਵੀ ਜਾਗੋ, ਤੁਸੀਂ ਅਵੇਅਰ ਹੋ।
ਤੁਸੀਂ ਸਾਰੀ ਗੱਲਬਾਤ ਸੁਣੀ ਆ ਜੋ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਬਾਬਾ ਸਾਹਿਬ ਜੀ ਬਾਰੇ ਦੱਸਿਆ। ਕਿੱਡੀ ਵੱਡੀ ਦੇਣ ਆ ਬਾਬਾ ਅੰਬੇਦਕਰ ਸਾਹਿਬ ਦੀ ਇਸ ਦੇਸ਼ ਨੂੰ, ਜਿਹਦੇ ਵਿੱਚ ਉਹਨਾਂ ਨੇ ਕਿਹਾ ਮੇਰੇ ਲੋਕ ਸੁੱਤੇ ਪਏ ਨੇ, ਮੈਂ ਨਹੀਂ ਸੌਂ ਸਕਦਾ। ਇਸ ਕਰਕੇ ਕਿੱਡੀ ਚਿੰਤਾ ਸੀ ਉਹਨਾਂ ਨੂੰ। ਤੇ ਇਸ ਕਰਕੇ ਮੈਂ ਜਿਹੜੀ ਅੱਜ ਤੁਹਾਨੂੰ ਗੱਲ ਦੱਸ ਰਿਹਾ, ਜਿਹੜੇ ਗੁਰਮੇਲ ਮਹਿਲ ਸਾਹਿਬ ਨੇ ਇਟਲੀ ਦੇ ਵਿੱਚ, ਉਹਨਾਂ ਨੇ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਿੱਤਾ ਤੇ ਉਹ ਲੋਕਾਂ ਨੂੰ ਜਗਾ ਰਹੇ ਨੇ। ਤਾਂ ਕਰਕੇ ਜਿੰਨੇ ਵੀ ਇਸ ਚਮਾਰ ਸਾਹਿਬ 2 ਫਿਲਮ ਦੇ ਵਿੱਚ ਪਾਤਰ ਕੰਮ ਕਰ ਰਹੇ ਨੇ, ਚਾਹੇ ਪ੍ਰੋਡਿਊਸਰ ਨੇ, ਡਾਇਰੈਕਟਰ ਨੇ, ਐਕਟਰ ਨੇ, ਚਾਹੇ ਸਟੋਰੀ ਰਾਈਟਰ ਨੇ, ਜਿੰਨਿਆਂ ਨੇ ਵੀ ਕੈਮਰਾਮੈਨ, ਜਿੰਨਿਆਂ ਨੇ ਵੀ ਇਹਦੇ ਵਿੱਚ ਕੰਮ ਕੀਤਾ, ਉਹ ਸਾਰੇ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇ ਰਹੇ ਨੇ। ਤਾਂ ਕਰਕੇ ਇਹ ਫਿਲਮ ਆ ਜਿਹੜੀ ਕ੍ਰਾਂਤੀ ਲੈ ਕੇ ਆਵੇਗੀ। ਜਿਵੇਂ ਬਾਬਾ ਸਾਹਿਬ ਕਹਿੰਦੇ ਤੇ ਮੇਰੇ ਲੋਕ ਸੁੱਤੇ ਪਏ ਨੇ, ਮੈਂ ਜਗਾਉਣਾ ਹੈ, ਸਮਝ ਲਓ ਵੀ ਇਹ ਸਾਰੇ ਜਾਗ ਚੁੱਕੇ ਨੇ ਤੇ ਇਹ ਫਿਲਮ ਤੁਹਾਡੇ ਲਈ ਲੈ ਕੇ ਆ ਰਹੇ ਨੇ। ਜਦੋਂ ਤੁਸੀਂ ਫਿਲਮ ਦੇਖੋਗੇ, ਤੁਹਾਨੂੰ ਜਾਗਣ ਦੀ ਲੋੜ ਪੈਣੀ ਹੈ, ਇਸ ਕਰਕੇ ਤੁਸੀਂ ਜਾਗਦੇ ਰਹੋ ਤੇ ਫਿਲਮ ਜਲਦ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਵੇਗੀ।